ਕਹਿੰਦੇ ਸੁਣਿਓ ਰੌਲਾ ਨਾ ਪਾਓ ਮੇਰੀ ਆਵਾਜ਼ ਮਾਨ ਬੈਠ ਜਾ ਆਵਾਜ਼ ਚਾਹੀਦੀ ਹੈ ਮੈਂ ਕਹਿੰਦਾ ਸਾਹ ਰੋਕ ਲਓ ਵੀਰਾਂ ਜੀ ਆਪਾਂ 10 ਮਿੰਟ ਗੱਲਬਾਤ ਕਰਨੀ ਹੈ ਧੰਨਵਾਦ ਤੁਹਾਡਾ ਕਿ ਤੁਸੀਂ ਇੰਨੀ ਠੰਡ ਦੇ ਵਿੱਚ ਬਹੁਤ ਸਵੇਰੇ ਜਾਸਰਤੋ ਲੈ ਕੇ ਬੈਠੇ ਹੋ ਜੇ ਟੰਡ ਵੀ ਪੈਦਾ ਕੀ ਤੁਸੀਂ ਪਿੰਡਾਂ ਤੋਂ ਵੀ ਵਾਪਸ ਜਾਣਾ ਬਹੁਤ ਜ਼ਿਆਦਾ ਦੋਸ਼ਾ ਹੋਈਆਂ ਪਤਾ ਨਹੀਂ ਮੈਨੂੰ ਕਈ ਨੌਜਵਾਨਾਂ ਦੇ ਰਾਤ ਫੋਨ ਆਏ ਕਿ ਭਾਈ ਸਾਨੂੰ ਐਸਟੀਐ ਦਾ ਫੋਨ ਆਇਆ ਹੈ ਸਾਨੂੰ ਡੀਐਸਪੀ ਦਾ ਫੋਨ ਆਇਆ ਹੈ ਕਿ ਤੁਸੀਂ ਕੱਟਚੀ ਨਹੀਂ ਜਾਣਾ ਪਰ ਤੁਸੀਂ ਕਿਸੇ ਡਰ ਦੀ ਪਵਾਹ ਕੀਤੇ ਬਿਨਾ ਬੇਖੌਫ ਹੋ ਕੇ ਅੱਜ ਭਾਨਾ ਸਿੱਧੂ ਦੇ ਨਾਲ ਖੜਨਾ ਆਓ ਉਸ ਪੰਜਾਬ ਦੇ ਪੁੱਤਰ ਦੇ ਨਾਲ ਖੜੇ ਹੋ ਇਹ ਦੱਸਦਾ ਤੁਹਾਡਾ ਕੱਠ ਕਿ ਜਿਹੜਾ ਵੀ ਇਨਸਾਨ ਆਪਣੇ ਪੰਜਾਬ ਲਈ ਆਪਣੇ ਲੋਕਾਂ ਲਈ ਲੜਦਾ ਖੜਦਾ ਲੋਕ ਹਮੇਸ਼ਾ ਉਹਦਾ ਸਾਧ ਹੁੰਦਾ ਆ ਪਰ ਤੁਸੀਂ ਫਲਾਨੀ ਦੀ ਗੱਲ ਦੇਖੋ ਉਹ ਪਿੱਛੋਂ ਬਹਿ ਜਾ ਲਖੇ ਬਾਈ ਇੱਕ ਵਾਰੀ ਬੋਲਣ ਨੂੰ ਕਿ ਕਿੰਨਾ ਬੁੱਜਰ ਪਣੇ ਦੇ ਉੱਤਰੀ ਹੋਈ ਆ ਸਰਦਾਰ ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਕਿ ਜਿਸ ਦਿਨ ਭਾਂਡੇ ਨੂੰ ਲੁਧਿਆਣੇ ਸੀਆਈ ਸਟਾਫ ਰਾਤ ਨੂੰ ਅਲਫ ਨੰਗਾ ਕਰਕੇ ਠੰਡਾ ਬਰਫ ਵਾਲਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਹਮਤ ਕਹਿੰਦਾ ਭੇਜੋ ਕਈ ਬੰਦੇ ਕਹਿੰਦੇ ਵੀ ਸਬੂਤ ਕੀ ਆ ਰੱਖਿਆ ਤੇਰੇ ਕੋਲੇ ਤੂੰ ਝੂਠ ਬੋਲਦਾ ਮੈਂ ਦੱਸਣਾ ਕਹਿੰਦਾ ਸਬੂਤ ਕੀ ਹੁੰਦਾ ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਗਏ ਜਿੰਨਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚ ਡਰੈਨਾਂ ਦੇ ਵਿੱਚ ਦਰਿਆਵਾਂ ਦੀ ਰੋੜ ਦਿੱਤੀਆਂ ਗਈਆਂ ਕੋਈ ਸਬੂਤ ਹੈਗਾ ਨਹੀਂ ਹੈਗਾ ਜੀ ਸ਼ਹੀਦ ਭਾਈ ਸੁਆਸ ਸਿੰਘ ਖਾਣਾ ਜਿਨੇ 25000 ਨਾਬਾਲਗਾਂ ਦਾ ਆਂਕੜਾ ਇਕੱਠਾ ਕੀਤਾ ਉਸ ਨੂੰ ਚੱਕ ਕੇ ਜੌਂਦੇ ਨੂੰ ਵਿਚਾਰੋਂ ਪਾੜ ਕੇ ਮਾਰ ਦਿੱਤਾ ਗਿਆ ਅੱਜ ਤੱਕ ਉਹਦੀ ਲਾਸ਼ ਦਾ ਪਤਾ ਨਹੀਂ ਲੱਗਿਆ ਬੀ ਕਿੱਥੇ ਸਾਰੀ ਐ ਕਿੱਥੇ ਬੂਕੀ ਐ ਕਿਹੜੇ ਦਰਿਆ ਚ ਰੋੜੀ ਐ ਕੋਈ ਸਬੂਤ ਹੈਗਾ ਨਹੀਂ ਹੈਗਾ ਜੀ ਨਹੀਂ ਹੈਗਾ ਸਬੂਤ ਹੁੰਦਾ ਬੁੱਤਰਾਂ ਕੋਲੇ ਸਬੂਤ ਹੁੰਦਾ ਕੱਤਲਾਂ ਕੋਲੇ ਸਬੂਤ ਹੁੰਦਿਆ ਹਕੂਮਤਾਂ ਕੋਲੇ ਜਿਵੇਂ ਭਵੰਤ ਕਹਿੰਦਾ ਕਿ ਮੈਂ ਇਹਦੀ ਵੀਡੀਓ ਲੰਗਰੀ ਦੇਖਣੀ ਐ ਮੈਨੂੰ ਵੀਡੀਓ ਬਣਾ ਕੇ ਭੇਜੋ ਕਦੇ ਵੀ ਮਜ਼ਦੂਰ ਕੋਲੇ ਜਿਹਦਾ ਤਸ਼ੱਲਮ ਹੋ ਰਿਹਾ ਹੁੰਦਾ ਹੈ ਜਿਹੜਾ ਕਤਲ ਹੋ ਰਿਹਾ ਹੁੰਦਾ ਹੈ ਉਹਨਾਂ ਕੋਲੇ ਸਬੂਤ ਨਹੀਂ ਹੁੰਦੇ ਅੱਜ ਦੀ ਗੱਲ ਸੁਣ ਲਓ ਅੱਜ ਭਾਨੇ ਸਿੰਘ ਸਿੱਧੂ ਦੀ ਉੱਥੇ ਪਟਿਆਲਾ ਅਦਾਲਤ ਦੇ ਵਿੱਚ ਪੇਚੀ ਸੀ ਉਹਨੂੰ ਪੇਸ਼ ਕੀਤਾ ਗਿਆ ਅੱਜ ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਉੱਥੇ ਪੁਲਿਸ ਨੇ ਗੱਲ ਨਹੀਂ ਕਰਨ ਦਿੱਤੀ ਕਈ ਪਕੜਗਰ ਨੂੰ ਧੱਕੇ ਵੀ ਮਾਰੇ ਗਏ ਉੱਥੇ ਸੋ ਭਰਾਵੋ ਇਹ ਇੰਨਾ ਝੂਠਾ ਜਿਹੜਾ ਇਹ ਤਸ਼ੱਦਦ ਦਾ ਜਿਹੜਾ ਇਹ ਕੱਲਾ ਭਾਨਾ ਨਹੀਂ ਇਹ ਆਉਣ ਵਾਲੇ ਸਮੇਂ ਲਈ ਇੱਕ ਮਹੌਲ ਤਿਆਰ ਕਰ ਰਿਹਾ ਪੰਜਾਬ ਦੇ ਅੰਦਰ 11 ਜਨਵਰੀ ਨੂੰ ਅਖਬਾਰ ਚੱਕ ਕੇ ਪੜ੍ਹ ਲਓ ਸਾਰੇ ਖ਼ਬਰ ਨਹੀਂ ਲੱਗੀ 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ ਨੇ ਕਿ ਗੈਸਟਰਾਂ ਦਾ ਸਫਾਇਆ ਕਰ ਦਿਓ ਸਫਾਇਆ ਤਾਂ ਪਾਪਾਂ ਦੀ ਸੁਣ ਲੈ ਬੋਲੀ ਕਹਿਦਾ ਕੀ ਹੈ ਕਿ ਤੁਸੀਂ ਐਸ ਬੋਰਡ ਤੇ ਜਾਉਨੇ ਹੋ ਅਗਲੇ ਬੋਰਡ ਤੇ ਜਾਉਂਦੇ ਜਾਓਗੇ ਕਿ ਨਹੀਂ ਕਿ ਤੁਸੀਂ ਪੜਿਆ ਵਿਚਾਰ ਲਓ ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋਇਆ ਸਾਡੀ ਨੌਜਵਾਨੀ ਦੇ ਕਹਾਣੀ ਕੋਈ ਬਣਾਉਂਦੇ ਐ ਕਹਿੰਦੇ ਅਸੀਂ ਇਹਨੂੰ ਘੇਰਿਆ ਇਹਦੇ ਜਵਾਬੀ ਫਾਇਰ ਕੀਤਾ ਸਾਡੇ ਪੁਲਿਸ ਵਾਲੇ ਦੀ ਪੱਗ 'ਚ ਗੋਲੀ ਵੱਜੀ ਅਸੀਂ ਮਾਰਤਾ ਆ ਜੀਰੇ ਮੁੰਡੇ ਮਾਰੇ ਆ ਦੋ ਜੀਰੇ ਹੁਣ ਪਿੱਛੇ ਜੇ ਹੋ ਗਏ 15 ਦਿਨ ਉਦੋਂ ਪਰ ਤਰਨਤਾਰ ਦੇ ਦੋ ਮੁੰਡੇ ਮਾਰੇ ਆ ਜਿਹੜਾ ਉਹਨਾਂ ਦੇ ਇੱਕ ਟੰਡਾ ਮਾਰਿਆ ਜੀਰੇ ਵਾਲਾ ਉਹਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ ਉਹਦਾ ਪਰਿਵਾਰ ਸਾਹਮਣੇ ਆਇਆ ਸੀ ਪਰ ਮੀਡੀਆ ਦਾ ਖਰੀਦਿਆ ਹੋਇਆ ਉਹ ਗੱਲ ਪਿੱਛੀ ਦਬ ਗਈ ਸੋ ਭਰਾਵੋ ਜੇ ਆਪਾਂ ਐ ਚੁੱਪ ਕਰਕੇ ਬੈਠੇ ਰਹੇ ਤਾਂ ਯਾਦ ਰੱਖਿਓ ਇਹ ਬਾਰੀ ਤੁਹਾਡੀ ਸਾਰਿਆਂ ਦੀ ਆ ਜਾਣੀ ਆ ਅੱਜ ਭਾਨਾ ਸਿੱਧੂ ਐ ਉਸ ਤੋਂ ਪਹਿਲਾਂ ਦੀਰ ਸਿੱਧੂ ਵਰਗੇ ਦੇ ਕਤਲ ਕਰਾਏ ਸਾਡੀ ਨੌਜਵਾਨੀ ਚੱਕ ਕੇ ਡਿਬਰੂਗੜ ਚੱਕ ਕੇ ਸੜਤੀ ਐਨਐਸਏ ਲਾ ਕੇ ਇਸ ਆਪ ਭੰਤ ਬੁੱਜੜਦੇ ਇਹ ਗੰਤੇ ਬੁੱਜੜ ਦੀ ਰੂਹ ਜਨਰਲ ਡਾਇਰ ਦੀ ਰੂਹ ਜਕਰੀਆ ਖਾਨ ਦੀ ਰੂਹ ਇਸ ਇਨਸਾਨ ਚ ਆ ਚੁੱਕੀ ਆ ਇਹ ਕਹਿੰਦਾ ਹੁੰਦਾ ਸੀ ਕਿ ਅਸੀਂ ਲੋਕਾਂ ਨੂੰ ਸਵਾਲ ਕਰ ਲਾਇਆ ਹੈ ਲੀਡਰਾਂ ਦੇ ਅੱਗੇ ਬੋਲਣ ਲਾਇਆ ਹੈ ਦੱਸੋ ਕਿਸੇ ਕੀ ਕਰ ਰਿਹਾ ਹੈ ਸਵਾਲ ਹੀ ਪੁੱਛ ਰਹੇ ਆ ਕੀ ਪੰਜਾਬ ਚਟਾ ਬੰਦ ਹੋ ਗਿਆ ਨਹੀਂ ਹੋਇਆ ਜੀ ਬਾਖਰੀਆਂ ਗੱਲ ਸੁੋ ਗਿਆ ਨਹੀਂ ਹੋ ਗਿਆ ਨਹੀਂ ਹੋਇਆ ਕੀ ਇਹ ਸਵਾਲ ਕਿਸਦਾ ਨਹੀਂ ਬਣਦਾ ਕੀ ਪੰਜਾਬ ਦੇ ਅੰਦਰ ਬਿਜਲੀ ਗਾਹੀ ਖਤਰ ਹੋ ਗਈ ਨਹੀਂ ਹੋਈ ਜੀ ਕੀ ਪੰਜਾਬ ਦੇ ਅੰਦਰ ਜਿਹੜੀਆਂ ਗੱਲਾਂ ਕਰਦਾ ਹੁੰਦਾ ਸੀ ਜੀ ਇਹਦੀਆਂ ਵੀੜੋ ਇਹਦੀ ਲਾਕੇ ਚਲਾਦਗੇ ਤਾਂ ਦੱਸੋ ਕਿੱਥੇ ਗੱਲ ਖੜੀ ਆ ਬੀਐਪੀ ਕਲਚਰ ਬੰਦ ਕਰਨ ਦੀ ਗੱਲ ਕਰਦਾ ਸੀ ਇਹ ਗੱਲਾ ਕਰਦਾ ਸੀ ਕਿ ਫਲਾਣੇ ਦੀ ਫਲਾਣੇ ਦਾ ਫੋਟੋ ਆ ਫਲਾਣੇ ਦੀ ਫਲਾਣੇ ਦਾ ਫੋਟੋ ਆ ਅੱਜ ਕਈ ਕੁੜਾਂ ਅਰਬਾਂ ਰੁਪਿਆ ਫੋਟੋਆਂ ਤੇ ਮਸ਼ਹੂਰੀਆਂ ਤੇ ਬੋਰਡਾਂ ਤੇ ਲਾ ਰਿਆ ਇਹ ਕਹਿੰਦੇ ਅੰਗਰੇਜ਼ ਨੌਕਰੀ ਕਰਨ ਆਇਆ ਕਰਨਗੇ ਪੰਜਾਬ 'ਚ ਇਸ ਪੰਜਾਬ 'ਚ ਜਿੱਥੇ ਯਾਰ ਵੀ ਬੋਲਣ ਤੱਕ ਨਹੀਂ ਦਿੰਦੇ ਕਿਉਂ ਨਾ ਅਮਰ ਸਾਡੀ ਜਵਾਨੀ ਹਤਾਸ਼ ਹੋ ਕੇ ਨਰਾਸ਼ ਹੋ ਕੇ ਬਾਹਰ ਦੇ ਮੁਖਾਂ ਨੂੰ ਜਾਵੇ ਬਈ రికార్డ్ ਹੈ ਆ ਪਿਛਲੇ 2 ਸਾਲਾਂ ਦੇ ਵਿੱਚ ਰਿਕਾਰਡ ਹੈ ਸਭ ਤੋਂ ਜ਼ਿਆਦਾ ਨੌਜਵਾਨ ਸਾਡੇ ਮੁੰਡੇ ਕੁੜੀਆਂ ਬਾਹਰ ਭੱਜੇ ਆ ਪੰਜਾਬ ਖਾਲੀ ਹੋ ਰਿਹਾ ਹੈ ਪ੍ਰਵਾਸੀਆਂ ਦੇ ਕਬਜ਼ੇ ਹੋ ਰਹੇ ਨੇ ਜਿਵੇਂ ਖੇੜਾ ਸਾਹਿਬ ਨੇ ਕਿਹਾ ਕਿ ਕੀ ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਕੋਈ ਬਾਹਰ ਦਾ ਬੰਦਾ ਆ ਕੇ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਾਲ ਲੈ ਸਕੇ ਜਿਵੇਂ ਹਿਮਾਚਲ ਤੇ ਅਜਮਉਤਰਾਖੰਡ ਚ ਹੈ ਕੋਈ ਬਾਹਰੋਂ ਬੰਦੇ ਆ ਕੇ ਪੰਜਾਬ ਦੀਆਂ ਜ਼ਮੀਨਾਂ ਨਾ ਖਰੀਦ ਸਕਣ ਜਿਵੇਂ ਉੱਤਰਾਖੰਡ ਰਾਜਤਾ ਦੇ ਹਿਮਾਚਲ ਚ ਕਿ ਅਸੀਂ ਨਹੀਂ ਚਾਹੁੰਦੇ ਕਾਨੂੰਨ ਬਣੇ ਚਾਹੁੰਦੇ ਆ ਜੀ ਚਾਹੁੰਦੇ ਲਗਾਤਾਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦੀ ਪੁਲਿਸ ਸਥਿਤੀ ਬਦਲੀ ਜਾ ਰਹੀ ਹੈ ਇਹ ਯਾਦ ਰੱਖ ਲੈ ਭਰਾਵੋ ਜੇ ਆਪਾਂ ਐਂ ਜਿਪ ਰਹੇ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ ਸਰੂਰ ਵਾਲਿਓ ਇਹ ਕਹਿੰਦਾ ਇਹ ਸਰੂਰ ਸਾਡੀ ਰਾਜਧਾਨੀ ਹੈ ਤੇ ਜਿੰਨੀ ਚੌਥੀ ਰਾਤ ਨਹੀਂ ਪਟਦੀ ਸੀ ਤੇ ਹੁਣ ਇਹਦੀ ਜਨ ਪੂਰੇ ਪੰਜਾਬ ਚੋਂ ਪਟਨੀਆ ਚੌਥੀ ਯਾਦ ਰੱਖਿਓ ਬੋਲੇ ਚੋਣੋ ਹਾਂ ਜੀ ਭਾਈ ਲੋਕ ਵੀ ਭੁੱਲ ਜਾਂਦੇ ਆ ਜੋ ਕਹਿੰਦਾ 400 ਡੋਟ ਭਾਅ ਆ ਉਹਦੇ ਭਾਅ ਚੜ ਗਏ ਭੁੱਲਦੇ ਆ ਬਿਲਕੁਲ ਭੁੱਲਦੇ ਆ ਜਿਹੜਾ ਸਾਡੇ ਲਈ ਅੱਥੇ ਬੈਠਾ ਹੈ ਸਾਡੇ ਲਈ ਖੜਾ ਹੈ ਸਾਡੇ ਦੀ ਲੜਿਆ ਸਾਡੇ ਲਈ ਜੇਲਾ ਜਾਂਦਾ ਸਾਡਾ ਯਾਸ਼ਕਤੀ ਬਹੁਤ ਥੋੜੀ ਹੈ ਭੁੱਲ ਜਾਨੇ ਦੇਖੇ ਜਿਕਰਾ ਮੈਂ ਉਹਨਾਂ ਬੰਦੀ ਸਿੰਘਾਂ ਦੇ ਨਾਂ ਤੇ ਵੀ ਕਹੂੰਗਾ ਜਿਹੜੇ ਚਾਹੇ ਡਿਗਰੂਗੜ ਬੰਦ ਹੈ ਚਾਹੇ ਪਿਛਲੇ 30-30 ਸਾਲ ਤੋਂ ਜੇਲਾ ਚ ਬੰਦ ਹੈ ਇੱਕ ਜਿਕਰ ਉਹਨਾਂ ਦੇ ਨਾਂ ਤੇ ਵੀ ਬੁਲਾਓ ਉਹ ਲਾਈਵ ਸਾਨੂੰ ਲੜਨੀ ਪੈਣੀ ਹੈ ਤੁਸੀਂ ਅੱਜ ਇੱਥੇ ਆਏ ਹੋ ਭਾਨੇ ਸਿੱਧੂ ਦੀ ਜਨਮ ਦਿਵਸ ਆ। ਆ ਤੁਸੀਂ ਦਿਖਾਤਾ ਇਹ ਕੱਠ ਇਹਦੇ ਤਬੂਤ ਦੇ ਵਿੱਚ ਉਹ ਟੋਪੀ ਦਾ ਕਿੱਲ ਸਾਬਤ ਹੋਊਗਾ ਜਿਹਦੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਹੰਕਾਰ ਹੋ ਗਿਆ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ ਮੈਨੂੰ ਕੋ ਹਰਾ ਨਹੀਂ ਸਕਦਾ ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ ਇਹੀ ਲੋਕ ਇਸਾ ਬਖਸ਼ਦੇ ਆ ਇਹੀ ਲੋਕ ਮਾਨਸਕਾਰ ਦਿੰਦੇ ਆ ਸਿਰ ਤੇ ਬਿਠਾਉਂਦੇ ਆ ਤੇ ਜਦੋਂ ਲਾਉਂਦੇ ਐ ਇਹੀ ਲੋਕ ਪਰਜੇ ਲਾਉਂਦੇ ਐ ਇਹ ਤੁਸੀਂ ਪਹਿਲਾਂ ਵੀ ਕਰਕੇ ਦਿਖਾਇਆ ਸੋ ਪੰਜਾਬੀਓ ਇਹਦੇ ਕੋਲੇ ਕੀ ਆ ਜੁਟਲੇ ਕਹਾਣੀਆਂ ਜੱਪ ਉਹਨੂੰ ਗਾਣਾ ਕੱਢਤੀਆਂ ਉਹਨੂੰ ਗਾਣਾ ਕੱਢਤੀਆਂ ਇਹ ਕਹਿੰਦਾ ਭਾਨਾ ਐ ਬੋਲਦਾ ਫਲਾਨਾ ਐ ਬੋਲਦਾ ਇਹ ਕੀ ਬੋਲਦਾ ਰਿਹਾ ਬਈ ਸਿਮਰੋ ਭਾਦੀ ਹਰ ਜ਼ਿੰਦਗੀ ਨੂੰ ਕੀ ਬੋਲਦਾ ਰਿਹਾ ਜੀ ਗੱਲ ਆ ਜੀ ਸਹੀ ਗੱਲ ਹੈ ਕੈਪਟਨ ਨੂੰ ਕੀ ਬੋਲਦਾ ਰਿਹਾ ਕਿੱਕੜਿਆ ਪਉਂਦਾ ਰਿਹਾ ਅੱਜ ਯਾਰ ਜੇ ਸਵਾਲ ਕਰਦੇ ਹੋ ਵੀ ਬਰਦਾਸ਼ਤ ਨਹੀਂ ਹੋ ਰਿਹਾ ਯਾਰ ਸੋ ਬਾਈ ਧਿਆਨ ਦਿਓ ਜਿਵੇਂ ਅੱਜ ਤੁਸੀਂ ਸਾਰਾ ਪੰਜਾਬ ਨਹੀਂ ਹਰਿਆਣਾ ਵੀ ਆਇਆ ਇੱਥੇ ਰਾਜਸਥਾਨ ਤੋਂ ਵੀ ਆਇਆ ਹੈ ਦਿੱਲੀ ਤੱਕ ਦੇ ਇੱਥੇ ਲੋਕ ਆਏ ਆ ਨੌਜੋਗੀਆਂ ਜਾਪੂ ਤੱਕ ਦੇ ਆਏ ਆ ਪਰ ਮੈਂ ਧੰਨਵਾਦ ਖਾਸ ਦਾ ਤੇ ਲੋਕਾਂ ਦਾ ਕਰਨਾ ਚਾਹੁੰਨਾ ਜਿਹੜੀਆਂ ਹਾਲੇ ਵੀ ਜਾਗਦੀਆਂ ਜੀਵਾਂ ਹੈਗੀਆਂ ਉਹ ਆਵਾਦੀ ਪਾਰਟੀ ਦਾ ਪਹਿਲੇ ਦਿਨ ਤੋਂ ਜੁੜੇ ਹੋਏ ਸੀ ਉਹ ਸਾਧੂ ਵਲ ਤੋਂ ਮੁੰਡਾ ਰਾਜੂ ਰਾਜੂ ਉਹ ਹਰਵਿੰਦਰ ਪੜਿਆ ਵਾਲਾ ਬਾਈ ਇੱਕ ਹਰਵਿੰਦਰ ਪੜਿਆ ਵਾਲਾ ਇੱਕ ਮੁੰਡਾ ਇੱਥੋਂ ਜੋਤ ਬਣਿੰਦਾ ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ ਪਰ ਉਹਨਾਂ ਨੇ ਲਾਂਹਤਾ ਪਾਈਆਂ ਇਸ ਮੁੱਖ ਮੰਤਰੀ ਜਗਵਿੰਦਰ ਧਨਪੁਰਾ ਬਾਈ ਜਿਹੜਾ ਜਬਰ ਜਿਹੜਾ ਜ਼ੁਲਮ ਤੂੰ ਕਰ ਰਿਹਾ ਹੈ ਪੰਜਾਬ ਦੇ ਲੋਕ ਪ੍ਰਦਰਸ਼ਨ ਨਹੀਂ ਕਰਦੇ ਇਹਨਾਂ ਦੀ ਵੀ ਨਾਕੀਂ ਨਾ ਕਰਨਾ ਬਹੁਤ ਹੁੰਦਾ ਆ ਹੋਇਆ ਬਹੁਤ ਧੜ ਵੀ ਆਏ ਆ ਤੇ ਹਾਂ ਤਾਂ ਮੂੰਹ ਭੰਨ ਕੇ ਮੁੜਿਆ ਹੈ ਤੇ ਬੁੱਟੜ ਦਾ ਵੀ ਮੂੰਹ ਭੰਲ ਕੇ ਮੋੜਦਾ ਹੈ ਇਹ ਤੁਹਾਡੇ ਦੇ ਖੜਾ ਪੰਜਾਬ ਦੇ ਲੋਕੋ ਕਿੱਥੇ ਬਾਈ 5 ਤਰੀਕ ਨੂੰ ਬਾਈ ਬਾਈ ਆਲਾਨ ਸੁਣ ਲੋ ਬਾਈ ਕਰਦੇ ਬਾਈ ਇੱਕ ਇਹਨਾਂ ਦੀ ਵੀ ਤਲਾਸ਼ੀ ਲੈ ਕੇ ਨਿਕੋ ਤੇ ਆ ਕਰਾਂਗੇ ਆਪਾਂ ਬਿਲਕੁਲ ਇਹਨਾਂ ਦੀ ਬਾਈ 5 ਤਰੀਕ ਨੂੰ ਸਿਆਲ ਨਾਲ ਸੁਣ ਲੋ ਅਗਲਾ ਆਲਾਨ ਫੜ ਦੇ ਫੜ ਦੇ 5 ਤਰੀਕ ਨੂੰ ਭਵੰਤ ਦੇ ਕਰਨ ਨੂੰ ਜਾਣ ਬੜੀ ਗੱਲ ਸੁਣਦੇ ਬੇਰੀ ਬੇਨਤੀ ਕਰਾਂ ਤਾਨੂ ਹੱਥ ਮਾਰ ਕੇ ਨੇ ਪਿੰਡਾਂ ਜੀ ਬੋਲ ਕੇ ਆਇਆ ਬੇਨਤੀ ਅੱਜ ਫੇਰ ਕਰਦਾ ਪੰਜਾਬ ਕੋਲੇ ਬਹੁਤ ਬੰਦੇ ਥੋੜੇ ਰਹਿ ਗਏ ਬੋਲਣ ਵਾਲੇ ਜੀ ਸਾਹਿਬ ਜੀ ਬਹਿ ਜਾ ਯਾਰ ਅਸਾਫ ਸਿੰਘ ਇਹਰਾ ਚਾਰ ਮਹੀਨੇ اندر ਲਾ ਕੇ ਆਇਆ ਬਈ ਮਸੂਰ ਜੀ ਪੰਜਾਬ ਦੀ ਗੱਲ ਕਰਦਾ ਪੰਜਾਬ ਯਾਕਾਂ ਦੀ ਗੱਲ ਕਰਦਾ ਆਦੀ ਪਾਰਟੀ ਪਦਨ ਤੋਂ ਉੱਪਰ ਹੋ ਕੇ ਗੱਲ ਕਰਦਾ ਹੈ ਬੇਸ਼ੱਕ ਪਾਰਟੀ ਦੀਆਂ ਹਰਦਾ ਹੋਰ ਨੇ ਪਰ ਹਮੇਸ਼ਾ ਜਦੋਂ ਯੂਪੀਏ ਲੱਗਿਆ ਐਨਐਸਐ ਲੱਗਿਆ ਤਾਂ ਵੇਸ਼ਾ ਸੁਪਾਸੀ ਕਰਾ ਪਲੇ ਪੰਜਾਬ ਨਾਲ ਖੜਾ ਇਹੋ ਜਿਹੇ ਬੰਦੇ ਭਾਨੇ ਸਿੱਧੂ ਵਰਗੇ ਮੂਸੇਲ ਦਾ ਕਤਲ ਕਰਾਉਣ ਵਾਲੀਆਂ ਤਰ੍ਹਾਂ ਇਹ ਮੂਸੇਲ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ ਇਹੀ ਅੱਜ ਜਿਹੜੀ ਸਕਿਉਰਿਟੀ ਦਾਸਕੀਤੀ ਲੀਕ ਕੀਤੀ ਤੈਜਸਰ ਨੇ ਮੂਸੇਲਾ ਮਰਵਾਇਆ ਸਹੀ ਗੱਲ ਹੈ ਜੀ ਸਰਪ੍ਰਾਹਰ ਬਹੁਤ ਜੇਦਾ ਭਾਈ ਮਰੋਲੇ ਆਂ ਅਹੀਂ ਜਿਲ੍ਹਾਂ ਦੇ ਵਿੱਚ ਟੌੜੇ ਆ ਬੰਦੇ ਤਾਂ ਮੇਰੀ ਗੱਲ ਯਾਦ ਰੱਖੋ ਬੰਦੇ ਬਹੁਤ ਥੋੜੇ ਰਹਿ ਗਏ ਭਰਾ ਬਹੁਤ ਥੋੜੇ ਰਹਿ ਗਏ ਵਧਿਆ ਪਿਆ ਭਾਈ ਸਾਹਮਣਾ ਸਾਹਮਣ ਹੁੰਦੇ ਆ ਨਹੀਂ ਕੱਲੇ ਕੱਲੇ ਤੇਰੇ ਮੂੰਹ ਨੂੰ ਖੂਨ ਲੱਗਿਆ ਬੁੱਤਾਂ ਦੇ ਮੂੰਹ ਨੂੰ ਖੂਨ ਸਹੀ ਗੱਲ ਆ ਸਹੀ ਗੱਲ ਇਹ ਸ਼ਿਕਾਰ ਖੇਡਣਗਾ ਜਵਾਨ ਦਾ ਸ਼ਿਕਾਰ ਆ ਆਪਾਂ 80 90 ਦਾ ਦੌਰ ਸੁਣਦੇ ਰਹੇ ਆ ਪਰ ਇਹ ਤੁਹਾਡੇ ਸਾਹਮਣੇ ਉਹੀ ਦੌਰ ਲਿਆਉਣ ਨੂੰ ਫਿਰਦਾ ਹੈ ਕਿਉਂਕਿ ਇਹ ਅੰਦਰਖੱਤ ਤੇ ਜਿਹੜੀ ਸਹਿਮਤੀ ਹੈ ਉਹ ਅਮਰਤ ਸ਼ਾਹ ਵਰਗਿਆਂ ਦਾ ਮੋਦੀ ਵਰਗਿਆਂ ਨਾਲ ਹੈ ਇਹ ਕੱਲਾ ਕੇਜਰੀਵਾਲ ਦਾ ਵੀ ਹੈਗਾ ਕਿ ਉਹਨਾਂ ਨੇ ਮਿਲ ਚੁੱਕਿਆ ਕਿ ਕਿਨੇ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਕਿੱਦਣਾ ਹੈ ਇਹ ਜੇ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਨੌਜਵਾਨ ਵਧੀਆ ਖੁਸ਼ੀ ਰਹਿਣ ਵਧੀਆ ਸ਼ਾਂਤੀ ਨਾਲ ਰਹਿਣ ਤਾਂ ਭਰਾਵੋ ਤੁਹਾਡਾ ਫਰਜ਼ ਬਣਦਾ ਜਿਵੇਂ ਤੁਸੀਂ ਅੱਜ ਆਏ ਹੋ ਅੱਜ ਆਇਆ ਭੰਦੇਰੇ ਪਿੰਡ ਅਗਲੇ ਪਿੰਡ ਜਣਾ ਤੁਹਾਨੂੰ ਦੇ ਪਲਾਰ ਹੋ ਜਾਂਦਾ ਸਵਾਲ ਪੁੱਛਣ ਜਾਣਾ ਆ ਤੁਹਾਡੀ ਗਿਣਤੀ ਉਸ ਦਿਨ ਸਾਨੂੰ 35 ਗਰੂ ਐਤੂ 10 ਸੁਰਾ ਚ ਆਈ ਤੇ ਸੈਮ ਕੋ 53 ਨੂੰ ਇਹਦਾ ਕਰਾ ਕੇ ਮੀਟਿੰਗ ਅੱਜ ਤੂੰ ਕਹਿੰਦਾ ਸੀ ਮੈਨੂੰ ਇਹ ਨੰਬਰ ਕਰਿਆ ਕਰੋ ਵੀ ਪਹਿਲਾਂ ਸਰਕਾਰ ਰੋਕ ਲੈਨੇ ਹੋ ਟੋਲ ਪਲੇਸ ਰੋਕ ਲੈਨੇ ਆ ਧਰਨੇ ਲਾ ਲੈਨੇ ਹੋ ਜਿੰਦਾਬਾਦ ਮੁਰਦਾਬਾਦ ਕਰਦੇ ਆ ਅਸੀਂ ਪੰਜ ਨੂੰ ਤੇਰੇ ਘਰੇ ਆ ਰਿਹਾ ਸਾਰਾ ਪੰਜਾਬ ਚੱਲ ਕੇ ਆ ਰਿਹਾ ਇਹ ਗੱਲ ਦੱਸ ਕੀ ਭਾਨਾ ਚੈਨਿੰਗ ਜੋਰ ਜੋ ਤੂੰ ਕਰ ਰਿਹਾ ਕਰਦਾ ਤੁਸੀਂ ਭਾਨੇ ਨੂੰ ਲੰਗਾ ਕਰਾ ਕੇ ਵੀ ਕੁੱਟਮਾਰ ਕਰਕੇ ਵੀਡੀਓ ਦੇਖ ਰਿਹਾ ਕੀ ਭਾਨੇ ਆ ਐਡਾ ਵੱਡਾ ਵੀ ਖਤਰਨਾਕ ਅੱਤਵਾਦੀ ਹੈ ਕੋਈ ਬੁਲਾਤਕਾਰੀ ਹੈ ਕਿਹੜਾ ਦੁਨਆ ਕੀਤਾ ਭਾਨੇ ਨੇ 5 ਤਰੀਕ ਨੂੰ ਬਾਈ ਭਵੰਤ ਦੇ ਘਰੋਂ ਜਾਣਾ ਹੈ ਅਗਲੀ ਗੱਲ ਸੁਣ ਲਿਓ ਨਾਲ ਦੱਸਾਂਗੇ ਕੋਟੀ ਕਾਫੀ ਸੋਗ ਕਰਨਾ ਬਾਈ ਦੱਸਾਂਗੇ ਨਾਲ ਦੀ ਨਾਲ ਮੀਡੀਆ ਲਈ ਦੱਸਾਂਗੇ ਸਾਰਿਆਂ ਕਿਸੇ ਵਧੀਆ ਰਾਇ ਕਰਕੇ ਦੱਸਾਂਗੇ ਅਗਲੀ ਗੱਲ ਹੋਰ ਸੁਣ ਲਓ ਘਰ ਦੇ ਧਿਆਨ ਨਾਲ ਸੁਣ ਲਓ ਇਹਨੇ ਵੀ ਉੱਥੇ ਪੱਕੇ ਬਹਿ ਜਾਣਾ ਹੈ ਵੀ ਉੱਥੇ ਵਾਸ ਕੇ ਤਦੂ ਕੱਢ ਲੈਣਾ ਨਾਲ ਦੀ ਨਾਲ ਸੜਕਾਂ ਦੇ ਉੱਪਰ ਨਾ ਪਿਆ ਟੋਲਾ ਤੇ ਆਉਣਾ ਪਿਆ ਇਹਨਾਂ ਦੇ ਐਮਐਲਏ ਨੂੰ ਘਰੋਂ ਕਦੀ ਘੇਰਨਾ ਪਿਆ ਉਧਰੋਂ ਹੀ ਵਧਾਂਗੇ ਬੋਲੇ ਮੈਨੂੰ ਸਾਨੂੰ ਬਚਾਉਣ ਖਾਦ ਲਾਂ ਤੇ ਰਵਾਂਗੇ ਧੰਨਵਾਦ ਸਾਰਿਆਂ ਦਾ ਬੋਲੇ ਸੋਨਿਆ ਸੋਨਿਆ ਇੱਕ ਬੇਨਤੀ ਬਈ ਹੋਰ ਰਹਿ ਗਈ ਕਈ ਬਲਾਰੇ ਰਹਿ ਗਏ ਮੇਰੇ ਭਾਈ ਗੁੱਸਾ ਨਾ ਕਰਿਓ ਉਹਨਾਂ ਦੇ ਵਿੱਚ ਮਨਜੀਤ ਸਿੰਘ ਕਮਾਣਾ ਭਾਰਤੀ ਕਿਸਾਨ ਮਜ਼ਦੂਰ ਜੂੜੀਆਂ ਪੰਜਾਬ ਸ਼ੇਰੇ ਪੰਜਾਬ ਜਥੇਬੰਦੀ ਜਬਰਜੰਗ ਸਿੰਘ ਮਦਦੂ ਬਾਠਾਲੇ ਹੋਰ ਵੀ ਕਈ ਇਨਸਾਨ ਰਹਿ ਗਏ ਭਾਈ ਸਮਾਜੀ ਘਾਰਤੀ ਧੰਨ ਸੀ